ਤਿਵਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਗਰਾਜ ਸਿੰਘ ਜੀ ਡਿਪਟੀ ਕਮਿਸ਼ਨਰ ਮੈਡਮ ਸਾਖਸ਼ੀ ਸਾਨੀ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸ਼ਿਵ ਸਚਨ ਡਾਕਟਰ ਸਰਨਜੀਤ ਤਵੰਜੀ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋਸ਼ੀਦ ਵਿਭਾਗ ਦਾ ਫੂਡ ਸੇਫਟੀ ਰਿੰਗ ਹੈ ਉਸ ਦੇ ਵੱਲੋਂ ਅੱਜ ਉਹ ਹੈ ਅ ਕ ਸਪੈਸ਼ਲ ਇਨਪੁਟ ਦੇ ਉੱਤੇ ਰੀਡ ਕੀਤੀ ਗਈ ਸੀ ਜੋ ਕਿ ਅਸੀਂ ਪੁਲਿਸ ਸਟੇਸ਼ਨ ਲੋਪੋਕੇ ਦੇ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੀਡ ਕੀਤੀ ਹੈ ਜਿੱਥੇ ਇੱਕ ਸ਼ੁੰਦਰ ਸਿੰਘ ਨਾਮ ਦਾ ਵਿਅਕਤੀ ਜਿਸ ਨੂੰ ਸ਼ਿੰਦੀ ਕਹਿੰਦੇ ਹਨ ਸ਼ੁੰਦਰ ਸਿੰਘ ਸਾਨੂੰ ਬਸਨ ਸਿੰਘ ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲੋਂ ਜਦੋਂ ਮੌਕੇ ਤੇ ਗਈ ਹੈ ਟੀਮ ਤਾਂ ਲਗਭਗ 1 ਕੁਇੰਟਲ 55 ਕਿਲੋ ਦੇ ਕਰੀਬ ਕੁਇਆ ਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ 29 ਟੋੜੇ ਜੋ ਕਿ 25 ਕਿਜੀ ਈਚ ਦੇ ਸੀ ਸਕਿਨਲ ਪਾਊਡਰ ਦੇ ਸਨ ਔਰ 11 ਜੋ ਹੈ ਉਹਦੇ ਕੋਲ ਉਹ ਬਨਸਪਤੀ ਤੇ ਟੀਨ ਪਏ ਹੋਏ ਸਨ ਜੋ ਕਿ ਸਾਰੇ ਜਿਹੜੇ ਹੈ ਅਸੀਂ ਜਬਤ ਕਰ ਲਏ ਨੇ ਔਰ ਜਿਹੜਾ ਇੱਕ ਕੁਆਂਟੀ 60 ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰੋਏ ਕਰ ਦਿੱਤਾ ਗਿਆ ਔਰ ਨਾਲ ਦੇ ਨਾਲ ਇਹਨਾਂ ਦੇ ਸੈਂਪਲ ਲੈ ਲਏ ਗਏ ਆ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਲ ਲੈਬਰਾਟਰੀ ਖਰੜ ਭੇਜ ਕੇ ਉੱਥੋਂ ਜੋ ਵੀ ਇਹਨਾਂ ਦੀ ਐਨਾਲਿਸਿਸ ਰਿਪੋਰਟ ਆਏਗੀ ਉਸ ਤੇ ਜਿਹੜੀ ਹੈ ਬਣਦੀ ਕਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਉਪਰੋਕਤ ਤੋਂ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਏ ਗਏ ਹਨ ਜਿਨ੍ਹਾਂ ਵਿੱਚ ਰੋਸ਼ਟ ਬਰਫੀ ਹੈ ਔਰ ਸਿਲਵਰ ਲੀਫ ਦਾ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਣਾ ਹੈ ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਜਿਹੜਾ ਹੈ ਸਿਲਵਰ ਦੀ ਜਗ੍ਹਾ ਲੀਨੀਅਮ ਦਾ ਵਰਕ ਲਗਾਇਆ ਹੁੰਦਾ ਸੋ ਉਹ ਅਸੀਂ ਸੈਂਪਲ ਇਕੱਤਰ ਕੀਤੇ ਹਨ ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਲ ਲੈਬਰਾਟਰੀ ਕਰਨ ਜਾਂਚ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਣੀਆਂ ਉਹਨਾਂ ਤੇ ਜਿਹੜਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ